Yeah, baby, go.
ਉਹ ਪਤਾ ਨਹੀਂ ਸ਼ੌਕ ਕੋਈ ਪੈਲ ਪੁਣੇ ਦਾ, ਵੱਡੇ ਵੈਲੀ ਜੱਟ ਨੇ ਲਿਆਉਣੇ ਲੈਣ ਤੇ।
ਮੈਂ ਨਹੀਂ ਕਹਿੰਦਾ ਕਿ ਮੇਰਾ ਬੈਕਗ੍ਰਾਉਂਡ ਮਾੜਾ ਹੈ ਜਾਂ ਮੈਨੂੰ ਕਿਤੇ ਸਪੋਰਟ ਨਹੀਂ, ਪਰ ਹਾਂ ਮੈਂ ਘਰੋਂ ਅੱਜ ਤੱਕ ਕੋਈ ਵੀ ਇੱਕ ਚੀਜ਼ ਨਹੀਂ ਲਿੱਤੀ ਜੋ ਵੀ ਆਪਣੀ। ਇੱਕ ਮੇਰਾ ਮਤਲਬ ਡ੍ਰੀਮ ਹੈਗਾ ਵੀ ਮੈਂ ਘਰੋਂ ਕੋਈ ਚੀਜ਼ ਨਾ ਮੰਗਾ।
ਅੱਛਾ, ਫਿਰ ਪੜ੍ਹਾਈ ਲਿਖਾਈ ਦਾ ਖਰਚਾ ਤਾਂ ਗਵਾਂਢੀਆਂ ਨੇ ਕੀਤਾ ਹੋਣਾ, ਕੱਪੜੇ ਵੀ ਮੈਨੂੰ ਤਾਂ ਲੱਗਦਾ ਗਵਾਂਢੀ ਲੈ ਕੇ ਦਿੰਦੇ ਹੋਣਗੇ, ਰੋਟੀ ਤਾਂ ਮੈਨੂੰ ਲੱਗਦਾ ਗੁਰਦੁਆਰੇ ਖਾ ਕੇ ਆਉਂਦਾ ਹੁੰਦਾ ਹੋਵੇਗਾ, ਤੂੰ ਛੋਟਾ ਹੁੰਦਾ ਨਾ। ਕੂਸੇ ਬੜੇ ਦੇਖਿਆ ਮਿੱਤਰੋ, ਪਰ ਇਹਦੇ ਜਿੱਦਾਂ ਨਹੀਂ ਕੋਈ।
ਆ ਵੇਖੋ ਵੀਰ ਜੀ, ਆ ਫੜੇ ਜੇ ਲੋਕੜੋ, ਆ ਫੜੇ ਜੇ ਵੀਰ ਮੇਰੇ, ਦੋ ਜਣੇ ਤਾਰਾਂ ਲਾਉਣ ਡੇ ਮੋਟਰਾਂ ਦੇ, ਭੱਜ ਕੇ ਬੜੇ ਜ਼ੋਰ ਨਾਲ ਫੜੇ ਸੀ। ਠਾਹ ਕਰ ਮੇਰਾ ਵੀਰ, ਠਾਹ ਕਰ। ਆ ਕਿਹੜਾ ਪਿੰਡ ਵੀਰ ਤੁਹਾਡਾ?
ਕਿਹਦਾ ਕਿਹਦਾ ਮੁੰਡਾ?
ਭੈਣ ਚੋਦ ਸਾਲਾ ਲੌਂਡਾ ਭੈਣ ਦਾ ਯਾਰ।
ਕਰ ਕਰ ਕਾਂਡ ਹੁਣੇ ਆ ਗਏ ਬਾਹਰ ਨੂੰ, ਮੈਂ ਕਿਹਾ ਪੁੱਛ ਲਈ ਅੰਬਰਸਰ ਥਾਣੇਦਾਰ ਨੂੰ।
ਭੈਣ ਦਾ ਯਾਰ ਫੜਿਆ ਤਾਂ ਮੋਟਰਾਂ ਦੀਆਂ ਤਾਰਾਂ ਚੋਰੀ ਕਰਦਾ ਗਿਆ ਤੇ ਉਹਨਾਂ ਨੂੰ ਕਾਂਡ ਦੱਸੀ ਜਾਂਦਾ ਮੇਰਾ ਸਾਲਾ। ਪਛਾਣ ਲਿਆ ਹੋਣਾ ਫਿਰ ਮਿੱਤਰੋ ਇਹਨੂੰ, ਮਿਸ ਸੰਤਰੀ ਜੀ, ਨਖਰੇ ਵਾਲੀ ਮੁਟਿਆਰ।
ਪੁੱਛ ਲਈ ਅੰਬਰਸਰ ਥਾਣੇਦਾਰ ਨੂੰ।
ਮੈਂ ਪੁੱਛਿਆ ਸੀ ਮੇਰਾ ਵੀਰ ਅੰਮ੍ਰਿਤਸਰ ਵਾਲੇ ਥਾਣੇਦਾਰ ਨੂੰ, ਮੈਨੂੰ ਤਾਂ ਕਹਿੰਦਾ ਜਦੋਂ ਵੀ ਅਸੀਂ ਇਹਨੂੰ ਚੱਕ ਕੇ ਲਿਆਂਦਾ, ਪਹਿਲਾਂ ਤਾਂ ਲਿਆ ਕੇ ਇਹਦੀ ਬੌਂਡੀ ਮਾਰ ਗਿਆ ਖਲੀ, ਕਹਿੰਦਾ ਚੂਪੇ ਵੀ ਲਵਾ ਲੈਂਦੇ ਸੀ ਵਿੱਚ ਦੀ ਕਈ ਵਾਰ। ਭਰਾਵਾ ਮੈਨੂੰ ਕੁਛ ਨਹੀਂ ਪਤਾ, ਤੈਂ ਕਿਹਾ ਸੀ ਪੁੱਛਣ ਨੂੰ, ਮੈਂ ਪੁੱਛ ਲਿਆ ਤੇ ਥਾਣੇਦਾਰ ਦਾ ਮੂੰਹੋਂ ਆ ਜਵਾਬ ਸੀ। ਹੁਣ ਸਾਨੂੰ ਨਹੀਂ ਪਤਾ ਤੂੰ ਤੇ ਥਾਣੇਦਾਰ ਕੀ ਕੀ ਕਰਦੇ ਰਹੇ ਹੋ।
ਨਾ ਬੋਲਦੇ ਆ ਮੂੰਹੋਂ ਕੀਤੇ ਕਾਲੇ ਦੱਸਦੇ, ਨਾ ਨਾ ਤਰਸ ਨਾ ਖਾਂਦੇ ਕਾਕਾ ਯਾਰ ਦੱਸਦੇ।
ਫੀਲਿੰਗ ਤਾਂ ਭੈਣ ਦੇ ਯਾਰ ਪੂਰੀ ਲਾਉਂਦਾ ਫਿਰ ਬਾਹਰੋਂ।
ਓਏ excuse me, please stop it.
ਮੈਂ ਤਾਂ ਉਹ ਭੈਣ ਚੋਦ ਜਿਹੜੇ ਸੱਤ ਅੱਠ ਲੱਖ ਬੰਦਾ ਇਹਨੂੰ ਫੋਲੋ ਕਰੀ ਬੈਠਾ, ਉਹਦੇ ਤੇ ਹੈਰਾਨ ਵੀ ਮੇਰੇ
ਗੁੱਸਿਆ। ਇਹ ਡਿਜੀਟਲ ਜਨਰੇਸ਼ਨ ਦੇ ਖੁਸਰੇ ਨੇ ਜੋ ਬਿਨਾਂ ਪੈਸੇ ਲੈਣੇ ਚਾਰ ਪੁਣੇ ਦਾ ਕੰਮ ਆ ਬਖੂਬੀ ਕਰਦੇ ਨੇ। ਯਾਰ ਇੰਨਾ ਤੈਨੂੰ ਲੋਕ ਮੰਦਾ ਚੰਗਾ ਬੋਲਦੇ ਨੇ, ਤੂੰ ਕੋਈ ਗਲਤ ਕਦਮ ਕਿਉਂ ਨਹੀਂ ਚੁੱਕ ਲੈਂਦਾ? ਪਤਾ ਸਾਲਿਆ ਜਦੋਂ ਬੁੰਡ ਮਰਾਈ ਆ, ਇਦਾਂ ਤੁਰ ਕੇ ਵਿਖਾਉਣ ਦੀ ਕੋਈ ਲੋੜ ਨਹੀਂ। ਤੁਰ ਕੇ ਇਦਾਂ ਵਿਖਾਉਂਦਾ ਵੀ ਮੈਂ ਬੜਾ ਬਦਮਾਸ਼ ਲੱਗੂਗਾ, ਲੌੜਾ ਬਦਮਾਸ਼ਾਂ ਤੋਂ ਤੁਰਦਾ ਵੇਖ ਸਾਲਾ ਜਿਵੇਂ ਸੰਨ ਲੱਗੇ ਹੁੰਦੇ ਆ। ਦਵਾਈ ਦਵਾਈ ਲੈਲਾ ਸਾਲਿਆ, ਚੱਪਲ ਆਣਾ।
ਦਾ ਜੀ ਏਅਰਪੋਰਟ ਵਾਲੇ ਅਫਸਰਾਂ ਨੂੰ ਪਤਾ ਲੱਗ ਗਿਆ ਤੇਰੀ ਬੁੰਡ ਮਾਰਨਗੇ ਉਹ ਵੀ। ਲਲਕਾਰੇ ਤਾਂ ਭੈਣ ਚੋਦ ਐ ਮਾਰਦਾ ਹੁੰਦਾ ਜਿਵੇਂ ਓਲੰਪਿਕ 'ਚ ਮੈਡਲ ਜਿੱਤ ਕੇ ਆਇਆ ਹੁੰਦਾ। ਦਿੰਦੇ ਬੁੰਡ ਨੇ ਤੇ ਖਵਾਉਂਦੇ ਖੁੰਡ ਨੇ, ਚਬਲ ਭੈਣ ਚੋਦ। ਇੰਨੇ ਜਰਨੈਲ ਹੋਏ ਨੇ, ਉਹਨਾਂ ਨੂੰ ਕਰੋ, ਉਹਨਾਂ ਦੀ ਸੋਚ ਨੂੰ ਫੋਲੋ ਕਰੋ। ਇਹਨਾਂ ਭੈਣ ਚੋਦ ਟੈਂਪੂਆਂ ਦੀ ਨਚਾਰਾਂ ਦੀ ਦੇਣ ਕੀ ਆ ਪੰਜਾਬ ਨੂੰ, ਤੇ ਤੁਸੀਂ ਭੈਣ ਚੋ ਇਹਨਾਂ ਪਿੱਛੇ ਲੱਗੇ ਫਿਰਦੇ ਹੋ।
ਪਹਿਲਾਂ ਦੋ ਲੱਖ ਫੇਰ ਚਾਂਦੀਆਂ ਕਹਿੰਦਾ ਮੈਂ ਜਾਂਦੇ ਆਪ ਗਿਆ, ਮੈਂ ਭਰਾ ਦੂਜਿਆ ਪਈਆਂ, ਮੈਂ ਦੋ ਸੌ ਰੁਪਏ ਮਿਲਦੇ ਸਾਡੇ ਘਰ ਲੱਗੇ ਬੰਦੇ।
ਚਲਾ ਜਾ ਭੋਸੜੀ ਕੇ।
ਮੈਂ ਦੋ ਸੌ ਰੁਪਏ ਮਿਲਦੇ ਸਾਡੇ ਘਰ ਲੱਗੇ ਬੰਦੇ।
ਇਹ ਭੈਣ ਦਾ ਯਾਰ ਸਾਲਾ ਟੈਂਪੂ ਭੈਣ ਚੋ ਨਮਰਦਾ ਇਹ ਭੈਣ ਚੋ ਦੇ ਸਾਲਾ ਲੌਂਡਾ ਭੈਣ ਦਾ ਯਾਰ।
ਮੁੰਡੇ ਕੁੜੇ ਫਿਰਦੇ ਬਵਾਉਂਦੇ ਜੀ ਡੇਲੀ ਕੁੜੀ ਕੋਈ ਮਿੱਤਰਾਂ ਦੇ ਦਿਲ ਨਾਲ ਨਹੀਂ ਖੇਲੀ।
ਮੁੰਡਿਆਂ ਨੇ ਚੀਕਾਂ ਤਾਂ ਮਰਵਾਉਣੀਆਂ ਹੀ ਆ ਸਾਲਿਆ, ਬੁੰਡ ਘੱਟ ਮਰਵਾਇਆ ਕਰ। ਉਦੋਂ ਆ ਗੱਡੀ ਹਿਲਾ ਕੇ ਵੀ ਉਹ ਨਹੀਂ ਪੈਣਾ, ਹਿਲਾਉਣ ਨਾਲ ਟੈਂਕੀ ਵੱਡੀ ਥੋੜੀ ਹੋ ਜੂ। ਮੈਨੂੰ ਲੱਗਦਾ ਤੈਨੂੰ ਹਿਲਾ ਕੇ ਪਾਉਣ ਦਾ ਸ਼ੌਂਕ ਹੀ ਆ, ਤਾਂ ਹੀ ਉਹੀ ਹਰਕਤਾਂ ਕਰ ਰਿਹਾ। ਸੌ ਦਾ ਪਵਾ ਕੇ ਗੱਡੀ ਐਵੇਂ ਨਹੀਂ ਹਿਲਦੀ ਛੋਟੇ ਵੀਰ। ਪਤਾ ਨਹੀਂ ਯਾਰ ਬਾਈ ਤੇਰੀ ਸ਼ਕਲ ਵੇਖ ਕੇ ਫਿੱਟੇ ਮੂੰਹ ਨੂੰ ਦਿਲ ਕਰਦਾ। ਪੈਸੇ ਵੀ ਦਿੱਤੇ ਸੀ ਜਾਂ ਨੱਚ ਕੇ ਪੂਰੇ ਕਰਵਾਏ ਸੀ ਸਾਲਿਓ? ਇਹ ਤੇ
ਤੂੰ ਮੇਰੇ ਸਾਲ ਦੀ ਰਿਲੈਕਸੋ ਦੀ ਕੋਈ ਨਵੀਂ ਚੱਪਲ ਹੋਵੇ, ਫੇਰ ਮੇਰੇ ਸਾਲਿਆਂ ਦੀ ਬੌਂਡੀ ਬੁੰਡ ਕੁੱਤੇ।